ਸਾਰੇ ਸਾਮ ਜਿਲ੍ਹਾਨੇ ਕਿਹੜੇ ਵਿਧਾਇਕਾਂ ਨੂੰ ਝੋਲਣ ਦਾ ਹੱਕ ਆ ਉਹ ਨਹੀਂ ਦਿੱਤਾ ਜਾ ਰਿਹਾ ਜਿਹੜੀ ਕਰਕੇ ਹਰ ਵਿਧਾਇਕ ਕਰਦਾ ਉੱਪਰ ਨੇ ਹੰਦਿਲ ਕਬੀਰ ਸਿੰਘ ਜੀ ਅੱਜ ਤੁਹਾਨੂੰ ਇਹ ਟੋਕ ਘੇਰਨਾ ਪਿਆ ਕਾਰਨ ਕੀ ਹੈ ਕਾਰਨ ਇਹ ਹੈ ਸਗਾ ਕਿ ਅਸੀਂ ਦਿਵਿਆਂਗ ਬਚਾਓ ਸਰਕਾਰ ਜਗਾਓ ਜਿਹੜਾ ਆ ਰੋਸ ਮਾਰਚ ਕਰਨ ਲਈ ਪਹਿਲਾਂ ਹੀ ਮਾਨਜੋਗਿਆ ਜੀਐਮ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇ ਚੁੱਕੇ ਸੀ ਬਾਈ ਨੂੰ ਕਿ ਅਸੀਂ 26 ਤਰੀਕ ਨੂੰ ਜਿਹੜਾ ਦਿਵਿਆਂਗ ਬਚਾਓ ਸਰਕਾਰ ਜਗਾਓ ਰੋਸ ਮਾਰਚ ਕਰਨਾ ਸੋ ਉਸੇ ਸਬੰਧੇ ਵਿੱਚ ਪਰਮਿਸ਼ਨ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਮੈਨੂੰ ਰਾਤ ਦਾ 9 ਵਜੇ ਜਿਹੜਾ ਕਰੇ ਨਜ਼ਰਬੰਦ ਕਰ ਦਿੱਤਾ ਜਦੋਂ ਸਾਡੇ ਬਾਕੀ ਕੋਨੇ ਕੋਨੇ ਤੇ ਸਾਡੀ ਜਥੇਬੰਦੀ ਦੇ ਆਗੂ ਨੂੰ ਪਤਾ ਲੱਗਿਆ ਉਹਨਾਂ ਨੇ ਅੱਜ ਮੇਰੇ ਇੱਕ ਇਹ ਐਕਟਿਵ ਸਰਕਾਰ ਦੇ ਵਿਰੋਧ ਹੱਥਿਆਪਾ ਕੀਤਾ ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਝਕਾਨੀ ਦੇ ਕੇ ਸਾਡੇ ਆ ਜਿੰਨੇ ਸਾਥੀ ਇੱਥੇ ਪਹੁੰਚੇ ਆ ਇਹ ਉਹਨਾਂ ਨੂੰ ਝਕਾਨੀ ਦੇ ਕੇ ਪਹੁੰਚੇ ਇਸੇ ਰੋਸ ਵਜੋਂ ਸੀ ਜਿਹੜਾ ਪ੍ਰਸ਼ਾਸਨ ਤੱਕੇਸ਼ਾਈ ਕਰ ਰਿਹਾ ਆ ਉਹਦੇ ਰੋਸ ਵਜੋਂ ਸੀ ਜਿਹੜਾ ਚੌਕ ਜਿਹੜਾ ਜਾਮ ਕੀਤਾ ਆ ਕਿਉਂਕਿ ਸਾਡੇ ਕੋਲ ਪਰਮਿਸ਼ਨ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਜਿਹੜਾ ਰੋਸ ਮਾਰਚ ਆ ਉਹ ਸਾਨੂੰ ਨਹੀਂ ਕੱਟਣ ਦਿੱਤਾ ਪ੍ਰਧਾਨ ਜੀ ਕੀ ਐਸਾ ਖਤਰਾ ਸਰਕਾਰ ਨੂੰ ਵੀ ਸਾਰਾ ਲਾਮ ਲਸ਼ਕਰ ਤੁਹਾਡੇ ਘਰ ਦੇ ਮੂਹਰੇ ਲਾ ਦਿੱਤਾ ਗਿਆ ਮੈਨੂੰ ਸਮਝ ਨਹੀਂ ਆਉਂਦੀ ਅਸੀਂ ਤਾਂ ਪਹਿਲਾਂ ਹੀ ਕਿਸੇ ਦੀ ਲੱਤ ਹੈ ਨਹੀਂ ਕਿਸੇ ਦੀ ਬਾਹ ਨਹੀਂ ਅਸੀਂ ਭੱਜ ਨਹੀਂ ਸਕਦੇ ਔਰ ਇੰਨੀ ਪੁਲਿਸ ਇਹਨਾਂ ਨੇ ਲਾਤੀ ਜੇਕਰ ਕਿਸੇ ਤੇ ਬਿਆੰਗਰੇ ਨਾ ਕਿਤੇ ਦਰਖਾਸਤ ਦਿੱਤੀ ਹੋਵੇ ਨਹੀਂ ਆ ਸਾਡੇ ਓਏ ਉਹਨਾਂ ਨੂੰ ਕਹਿੰਦੇ ਮੁਲਾਜ਼ਮ ਹੈ ਨਹੀਂ ਜੀ ਚੌਕੀਆਂ ਥਾਨਿਆਂ ਵਿੱਚ ਅੱਜ ਆ ਮੁਲਾਜ਼ਮ ਸੈਂਕੜਿਆਂ ਦੀ ਕੈਂਤੀ ਦੇ ਵਿੱਚ ਸਵੇਰ ਦਾ ਉੱਥੇ ਲਾਇਆ ਹੋਇਆ ਆ ਸੋ ਇਹਨਾਂ ਨੂੰ ਪਤਾ ਨਹੀਂ ਕਿਓ ਪਿਆਰ ਦੇ ਨਾਲ ਸਾਨੂੰ ਲੈ ਜਾਓ ਸਾਡੀ ਗੱਲ ਕਰਾ ਦਿਓ ਅਸੀਂ ਕੱਲ ਵੀ ਇਹੀ ਮੈਸੇਜ ਦਿੱਤਾ ਸੀ ਪਰ ਨਹੀਂ ਉਹ ਪ੍ਰਸ਼ਾਸਨ ਜਿਹੜਾ ਠੀਠ ਪ੍ਰਸ਼ਾਸਨ ਆ ਔਰ ਚੌਣ ਜਾਂਦੀਆਂ ਤਾਂ ਕੀ ਆ ਦੇਖੇ ਦਿਵਿਆਂਗਾਂ ਦੀ ਜਿਹੜੀ ਆਵਾਜ਼ ਆ ਉਹਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਆ ਦਿਵਿਆਂਗ ਐਕਸ਼ਨ ਕਮੇਟੀ ਆਪਣੇ ਹੱਕਾਂ ਲਈ ਲੜੇਗੀ ਔਰ ਮਰੇਗੀ ਇਹ ਅੱਜ ਅਸੀਂ ਇਹ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਉਹ ਰੱਜ ਦੱਸ ਕੇ ਹੀ ਜਾਵਾਂਗੇ ਅਨੇਕਾਂ ਜਿਹੜੇ ਗਿਣਤੀ ਦੇ ਵਿੱਚ ਦਿਵਿਆਂਗ ਜਿਹੜੇ ਆ ਮੇਰੀ ਰਿਆਸ਼ਵਿਕੇ ਪਹੁੰਚ ਚੁੱਕੇ ਆ ਅਨੇਕਾਂ ਜਿਹੜੇ ਵਿਆਹ ਗਏ ਇੱਥੇ ਹੁਣੇ ਧਰਨੇ ਦੇ ਵਿੱਚ ਇੱਥੇ ਪਹੁੰਚ ਜਾਣਗੇ ਕਿੰਤੀ ਦਰਸੇ ਮਸਜਿਦ ਜੀ ਤੁਹਾਡੇ ਕੋਲ ਪਹੁੰਚੇ ਉਹਨਾਂ ਨੇ ਕੀ ਵਿਸ਼ਵਾਸ ਪਾਇਆ ਤੁਹਾਨੂੰ ਉਹਨਾਂ ਨੇ ਇਹੀ ਗੱਲ ਕੀਤੀ ਆ ਜੀ ਕਿ ਤੁਹਾਨੂੰ ਅਸੀਂ ਲਾਜਿਤ ਭੁੱਲਰ ਮੰਤਰੀ ਨਾਲ ਮਿਲਾ ਸਕਦੇ ਆ ਅਸੀਂ ਉਹਨਾਂ ਨੂੰ ਪਹਿਲੇ ਦੋ ਦਿਨ ਵਾਰ ਮੀਟਿੰਗ ਕਰ ਚੁੱਕੇ ਆ ਅਸੀਂ ਉਹਨਾਂ ਦੇ ਪੱਲੇ ਹੀ ਹੈ ਨਹੀਂ ਕੁਝ ਉਹਨੂੰ ਮਿਲ ਕੇ ਕੀ ਕਰਨਾ ਜੇ ਦੇ ਕੁਝ ਪੱਲੇ ਹੋਵੇ ਉਹਨੂੰ ਮਿਲਿਆ ਵੀ ਸੋ ਮੈਂ ਉਹਨਾਂ ਨੂੰ ਇਹ ਵੀ ਆਫਰ ਦਿੱਤੀ ਸੀ ਕਿ ਅਸੀਂ ਪੱਤੀ ਤੱਕ ਚਲੇ ਜਾਨੇ ਆ ਮੰਤਰੀ ਸਾਹਿਬ ਆ ਸਾਰੇ ਦਿਵਿਆਂਗਾਂ ਨੂੰ ਦੇਖਣ ਆ ਦਿਵਿਆਂਗਿਆ ਇਹ ਕਿਉਂ ਸੰਘਰਸ਼ ਕਰਨ ਦੀ ਮਜਬੂਰ ਹੋਏ ਆ ਤੋਂ ਇਹਨਾਂ ਨਾਲ ਆ ਕੇ ਗੱਲ ਕਰ ਲੈਣ ਜਿਹੜੀਆਂ ਮੰਗਾਂ ਨੇ ਜਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਤੁਹਾਨੂੰ ਜਿਹੜਾ ਰੋਡ ਜਾਮ ਕਰਨਾ ਪਿਆ ਏ ਸਾਡੀਆਂ ਅਨੇਕਾਂ ਮੀਟਿੰਗਾਂ ਜਿੱਦੀਆਂ ਸਬ ਕਮੇਟੀਆਂਾਂ ਨਾਲ ਹੋ ਗਈਆਂ ਇਹਨਾਂ ਨੇ ਵਾਦਾ ਕੀਤਾ ਸੀਗਾ ਕਿ 2500 ਰੁਪਏ ਜਿਹੜਾ ਆ ਪੈਨਸ਼ਨ ਦੇ ਰੂਪ ਵਿੱਚ ਤੁਹਾਨੂੰ ਗਾਰੰਟੀ ਦਿੱਤੀ ਜਾਵੇਗੀ ਇਹਨਾਂ ਨੇ ਵਾਦਾ ਕੀਤਾ ਸੀ ਕਿ ਜਦੋਂ ਸਾਡੀ ਸਰਕਾਰ ਆਉਂਦੀ ਆ ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਆ ਡਿਜੀਵਿਲਟੀ ਸੈੱਲ ਬਣਾਇਆ ਜਾਊਗਾ ਇਹਨਾਂ ਨੇ ਵਾਦਾ ਕੀਤਾ ਸੀ ਕਿ ਕਿਸੇ ਵੀ ਪਾਰਟੀਆਂ ਨੂੰ ਜੇ ਧਰਨੇ ਪ੍ਰਦਰਸ਼ਨ ਨਹੀਂ ਲਾਉਣੇ ਪੈਣਗੇ ਇਹਨਾਂ ਨੇ ਵਾਦਾ ਕੀਤਾ ਕਿਸੇ ਨੂੰ ਭੁੱਖਾ ਨਹੀਂ ਮਾਰਨ ਦੇ ਆ ਜਾਊਗਾ ਇਹਨਾਂ ਨੇ ਵਾਦਾ ਕੀਤਾ ਸੀ ਕਿ ਤੁਹਾਡੀਆਂ ਪੈਨਸ਼ਨ 10000 ਰੁਪਏ ਹੋਗੀਆਂ ਅੱਜ ਪੈਨਸ਼ਨ 26 27 28 ਤਰੀਕ ਨੂੰ ਮਹੀਨੇ ਦੇ ਲਾਸਟ ਵਿੱਚ ਪੈਂਦੀਆਂ ਅੱਜ ਜਿਹੜਾ ਜਿਹੜਾ ਸਮਾਰਟ ਰਾਸ਼ਨ ਕਾਰਡ ਬਣਿਆ ਆ ਉਹ ਦਿਵੰਗਾ ਦੇ ਕਾਰਡ ਦਿੱਤੇ ਗਏ ਆ ਤੁਹਾਨੂੰ ਮੀਡੀਆ ਨੂੰ ਸਾਰਿਆਂ ਨੂੰ ਪਤਾ ਆ ਜਿਹੜੀ ਪੈਨਸ਼ਨ ਆ ਸਿਰਫ 1500 ਰੁਪਏ ਦਿੱਤੀ ਜਾ ਰਹੀ ਆ ਦਿਵੰਗਾ ਦੀ ਗੱਲ ਹੋ ਰਹੀ ਨਹੀਂ ਔਰ ਬੀਬੀਆਂ ਨੂੰ ਕਹਿ ਰਹੇ ਆ ਕਿ ਤੁਹਾਡਾ ਹਜ਼ਾਰ ਹਜ਼ਾਰ ਕਰ ਜਾਣਾ ਜਿਹੜਾ ਦਿਵੰਗਾ ਦੀ ਗਰੰਟੀ ਆ ਉਹਦੀ ਤੁਸੀਂ ਗੱਲ ਕਿਉਂ ਨਹੀਂ ਕਰਦੇ ਕੀ ਤੁਹਾਡਾ ਜਿਹੜਾ ਕਾਫਲਾ ਪੱਟੀ ਤੱਕ ਪਹੁੰਚੇ ਸੀਂ ਪੂਰੀ ਕੋਸ਼ਿਸ਼ ਕਰਾਂਗੇ ਅਸੀਂ ਜਿਹੜਾ ਪਹਿਲਾਂ ਐਲਾਨ ਕੀਤਾ ਆ ਅਸੀਂ ਪੱਤੀ ਤੱਕ ਜਾਵਾਂਗੇ ਔਰ ਪ੍ਰਸ਼ਾਸਨ ਨੂੰ ਵੀ ਕਿਹਾ ਸੀ ਜਿਹੜੀਆਂ ਧਰਾਵਾਂ ਲੋਣੀਆਂ ਤੁਸੀਂ ਲਾ ਦਿਓ ਔਰ ਜਿਹੜੀ ਬਿਗਰੂਆਂ ਘਰ ਜੇ ਜਿਵੇਂ ਇਹਨਾ ਤੁਸੀਂ ਭੇਜ ਦਿਓ ਦੇਮਿਆਂਗੇ ਤਿਆਰ ਆ ਅਸੀਂ ਆਪਣਾ ਸੰਘਰਸ਼ ਔਰ ਆਪਣੇ ਹੱਕਾਂ ਦੇ ਲਈ ਕੁਰਬਾਨੀ ਜਿਹੜੀ ਆ ਦੇ ਕੇ ਜਾਵਾਂਗੇ ਅਗਰ ਪ੍ਰਸ਼ਾਸਨ ਢਾਡੀ ਡੰਡੇ ਸਾਥੀਆਂ ਦੀ ਗਿਰਫਤਾਰੀ ਇਹ ਕਰਦਾ ਤੇ ਬਾਕੀ ਸਾਥੀਆਂ ਨੂੰ ਕੀ ਅਪੀਲ ਹੈ ਬਾਕੀ ਸਾਥੀਆਂ ਨੂੰ ਅਹੀ ਪੀਲਿਆ ਕਿ ਉਹਨਾਂ ਸਾਰਿਆਂ ਨੂੰ ਪਤਾ ਆ ਕਿ ਜਿਹੜੀ ਇਹ جنگ ਹੈ ਇਹ ਜਾਰੀ ਰੱਖਣੀ ਆ ਜਦੋਂ ਤੱਕ ਸਾਡੇ ਵਿੱਚ दम ਹੈ ਔਰ ਸਾਡਾ ਦਿਵਾਂਗ ਆਮ ਵਿਅਕਤੀ ਦਾ ਇੱਕ ਧਰਦਾ ਪ੍ਰਦਰਸ਼ਨ ਕਰ ਲੈਂਦੇ ਆ ਔਰ ਦਿਵਾਂਗਾਂ ਨੂੰ ਦੇਖੋ ਕਿੰਨਾ ਔਖਾ ਆ ਉਹ ਜਦੋਂ ਇੱਥੇ ਆ ਗਿਆ ਉਹ ਲੜਾਈ ਕਰੋ ਜਾਂ ਮਰੋ ਵਾਲੀ ਕਰਕੇ ਜਾਊਗਾ ਜੋ ਅਸੀਂ ਉਹਨਾਂ ਨੂੰ ਆਦੇਸ਼ ਦਿੱਤੇ ਹੋਏ ਆ ਸੋ ਅੱਜ ਵੀ ਤੇ ਜਿੰਨਾ ਵੀ ਦਮਿਆਂਗ ਆ ਗਿਆ ਉਹ ਵਾਪਸ ਨਹੀਂ ਜਾਊਗਾ ਮੈਂ মিডিਆ ਥਰੂ ਇਹ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦਾ ਚਾਹੇ 2 ਦਿਨ ਲੱਗਣ ਚਾਹੇ 4 ਦਿਨ ਲੱਗਣ ਅਸੀਂ ਆਪਣਾ ਇਨਸਾਫ ਲੈ ਕੇ ਜਾਵਾਂਗੇ ਔਰ ਇਹ ਸਰਕਾਰ ਨੂੰ ਇਹ ਦੱਸਾਂਗੇ ਕਿ ਦਮਿਆਂਗਾ ਦੇ ਉੱਪਰ ਨજર ਬੰਦੀ ਜੱਜ ਦੀ ਲਾਠੀ ਚਾਰ ਜਿੰਨਾਂ ਦੀ ਲੋੜ ਨਹੀਂ ਆ ਸਾਨੂੰ ਤੁਹਾਡੇ ਪਿਆਰ ਦੀ ਲੋੜ ਹੈ ਇਹਨਾਂ ਨੂੰ ਪਿਆਰ ਦੇ ਨਾਲ ਜਿਹੜੀ ਗੱਲਬਾਤ ਤੁਸੀਂ ਕਰੋ ਕੀ ਬਗਲਾਵ ਵਾਲੀ ਸਰਕਾਰ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਤੁਸੀਂ ਸਪੋਰਟ ਕਰੋਗੇ ਬਿਲਕੁਲ ਸਵਾਲ ਹੀ ਨਹੀਂ ਪਤਾ ਹੁੰਦਾ ਜਿਨ੍ਹਾਂ ਨੇ 2 ਸਾਲ ਸਬ ਕਮੇਟੀ ਦਾ ਪਤਾ ਨਹੀਂ ਕਿੰਨੀਆਂ ਮੀਟਿੰਗਾਂ ਹੋ ਗਈਆਂ ਕੈਬਨਰ ਮੰਤਰੀਆਂ ਨਾਲ ਮੀਟਿੰਗਾਂ ਹੋ ਗਈਆਂ ਪ੍ਰਿੰਸੀਪਲ ਸਾਈਡੀਆਂ ਨਾਲ ਮੀਟਿੰਗਾਂ ਹੋ ਗਈਆਂ ਡੈਪਟੀ ਸਪੀਕਰਾਂ ਨਾਲ ਮੀਟਿੰਗਾਂ ਹੋ ਗਈਆਂ ਇਹਨਾਂ ਨੂੰ ਐਸਾ ਕਿ ਦਪਿਆਂਗ ਦੇ ਵਰਗ ਦਾ ਦੁੱਖ ਹੀ ਨਹੀਂ ਸਮਝ ਲੱਗਾ ਇਹੋ ਜੀ ਪਾਰਟੀ ਨੂੰ ਦਪਿਆਂਗ ਵੋਟ ਪਾਊਗਾ ਮੈਂ ਕਿ ਇਹਨਾਂ ਦਾ ਜਵਰਦਸਤ ਵਿਰੋਧ ਔਰ ਕਾਲੀਆਂ ਝੰਡੀਆਂ ਨਾਲ ਕਰਾਂਗੇ ਅਸੀਂ ਅਗਰ ਜੇ ਤੁਹਾਡੇ ਉੱਪਰ लाठी चार्ज ਹੁੰਦਾ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੈ ਅਸੀਂ लाठी चार्ज ਵੀ ਕਰ ਲੈਣਾ ਚਾਹੇ ਗ੍ਰਿਫਤਾਰੀਆਂ ਕਰ ਲੈਣਾ ਆਂਘੀ ਨੇ ਇਹ ਨਹੀਂ ਬੈਠੋ ਗੱਦੀ ਦੇ ਵਿੱਚ ਸੰਘਾਸਤ ਕਰਾਂਗੇ ਔਰ ਸੰਘਾਸਤ ਦਾ ਹੱਕ ਲਵਾਂਗੇ ਔਰ ਸੰਘਾਸਤ ਦੇ ਨਾਲ ਹੀ ਮਰਾਂਗੇ ਤੁਸੀਂ ਦੇਖ ਲਿਓ ਭਾਵੇਂ ਜਿੰਨੀ ਮਰਜ਼ੀ ਫੋਰਸ ਲਾ ਦਿਓ ਆ ਮੇਰੇ ਪੰਜ ਦਿਵਿਆਂਗਾ ਨੂੰ ਗੱਡੀ 'ਚ ਬਿਠਾ ਕੇ ਦਿਖਾ ਦੇਣਾ ਇਹ ਸੋਖਾ ਨਹੀਂ ਆ ਇਹਦੇ ਜਹਾਰੂ ਸਾਥੀ ਆ ਲੰਮੇ ਸਮੇਂ ਤੋਂ ਮੇਰੇ ਨਾਲ ਜੁੜੇ ਹੋਏ ਆ ਇਹ ਆਪਣੀਆਂ ਕੁਰਬਾਨੀਆਂ ਦੇਣੀਆਂ ਜਾਣਦੇ ਆ ਔਰ ਅਸੀਂ ਸਿਰਫ ਸਿਰਫ ਦੇ ਪਿਆਂਗਾ ਦਾ ਮਾਨ ਸਨਮਾਨ ਮੰਗਦੇ ਆ ਅਸੀਂ ਸਿਰਫ ਤੇ ਸਿਰਫ ਜਿਹੜਾ ਸਾਡਾ ਰਾਈਟ ਬਣਿਆ ਆ ਆਂਗੀਨ ਭੜਾਈ ਐਕਟ ਨੂੰ ਲਾਗੂ ਕਰਾਉਣ ਲਈ ਸੰਘਰਸ਼ ਕਰ ਰਹੇ ਆ ਉਹਦੀਆਂ ਜਿਹੜੀਆਂ ਲੰਗੜਾ ਕਾਂਦੀ ਇਹ ਪ੍ਰਸ਼ਾਸਨ ਉਹ ਨਿਆਂ ਪਾਲਿਕਾ ਵੀ ਇਹਨਾਂ ਨੂੰ ਆਗਿਆ ਨਹੀਂ ਦੇਊਗਾ ਦੇ ਵਿੱਚ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕੀ ਸਤਾਉਣੀ ਰਹੇਗੀ ਸਰਕਾਰ ਨੂੰ ਇਹ ਚਤਾਵਨੀ ਆ ਕਿ ਕਰੋ ਜਾਂ ਮਰੋ ਅਸੀਂ ਕਰਕੇ ਜਾਵਾਂਗੇ ਤੁਹਾਡੀਆਂ ਜਿੰਨੀਆਂ ਵੀ ਧਮਕੀਆਂ ਸਾਨੂੰ ਮਨਜ਼ੂਰ ਨਹੀਂ ਆ ਇੱਥੇ ਹੀ ਐਸੇ মিডিਆ ਦੇ ਵਿੱਚ ਤੁਸੀਂ ਜਵਾਬ ਦੇਣੇ ਆ ਐਸੇ মিডিਆ ਵਿੱਚ ਅਸੀਂ ਜਵਾਬ ਦੇਣੇ ਆ ਉਸੇ ਨਿਆ ਪਲਕਾ ਵਿੱਚ ਤੁਸੀਂ ਜਵਾਬ ਦੇਣੇ ਆ ਉਸੇ ਨਿਆ ਪਲਕਾ ਵਿੱਚ ਅਸੀਂ ਜਵਾਬ ਦੇਣੇ ਆ ਠੀਕ ਹੈ ਧੰਨਵਾਦ